ਬੱਚਾ ਗੁੰਮ ਹੋਇਆ ਬਠਿੰਡੇ ਏਰੀਏ ਚੋਂ। ਇਹ ਵੀਰੇ ਇੱਥੇ ਮੈਨੂੰ ਨਹਿਰ ਦੇ ਨੇੜੇ ਬੇਹੋਸ਼ੀ ਦੀ ਹਾਲਤ ਜੀ 'ਚ ਮਿਲਿਆ ਸੀ। ਮੈਂ ਇਹਨੂੰ ਲੈ ਆਇਆ ਆਪਣੇ ਘਰ ਇੱਥੇ ਖੇਤ 'ਚ। ਬੇਸੁਰਤ ਸੀਗਾ, ਇਹਨੂੰ ਪਾਣੀ ਪੂਣੀ ਪਿਲਾਇਆ, ਹੁਣ ਇਹ ਠੀਕ ਆ। ਇਹ ਜਿੱਥੇ ਹੈਗਾ, ਵੈਸੇ ਮੈਂ ਉਹਨਾਂ ਨੂੰ ਫੋਨ ਵੀ ਕਰਤਾ, ਮੈਂ ਇਹਨੂੰ ਆਪਣੇ ਕੋਲੇ ਲੈ ਕੇ ਚੱਲਿਆ। ਜੇ ਕਿਸੇ ਨਾਲ ਭਾਈ ਗੱਲਬਾਤ ਹੁੰਦੀ ਆ ਕੋਈ, ਮੇਰੇ ਤੇ ਉਹ ਨਾ ਕਰਿਓ। ਮੈਂ ਇੱਥੋਂ ਇਹ ਬੇਸੁਰਤ ਬੇਹੋਸ਼ੀ ਦੀ ਹਾਲਤ ਦੇ ਵਿੱਚ ਚੱਕਿਆ। ਪੁੱਤ, ਕਿਹੜਾ ਪਿੰਡ ਆ?
ਰਾਮਪੁਰਾ।
ਰਾਮਪੁਰਾ ਰਾਮਪੁਰਾ ਫੂਲ।
ਫੂਲ।
ਉੱਥੋਂ ਕੌਣ ਲਿਆਇਆ ਤੈਨੂੰ?
ਵੀਰਾ।
ਕਿਹੜਾ ਵੀਰਾ ਲੈ ਕੇ ਆਇਆ?
ਮੋਟਰਸਾਈਕਲ ਵਾਲਾ।
ਮੋਟਰਸਾਈਕਲ ਤੇ ਕੌਣ ਸੀ? ਤੂੰ ਜਾਣਦਾ ਸੀ ਉਹਨੂੰ? ਕਿਹਨੇ ਭੇਜਿਆ ਤੈਨੂੰ?
ਡੈਡੀ ਨੇ ਫੋਨ ਨਾਲ ਭੇਜਿਆ।
ਡੈਡੀ ਨੇ ਭੇਜਿਆ ਤੈਨੂੰ?
ਨਾਲ ਹੋਏ।
ਅੱਛਾ, ਕੀ ਕਹਿੰਦਾ ਸੀ? ਹੈਂ? ਪਾਣੀ ਪੀ ਲੈ ਪੁੱਤ, ਪਾਣੀ ਪੀ ਲੈ, ਪਾਣੀ ਪੀ ਲੈ। ਇਹ ਵੀਰੇ ਬੇਸੁਰਤ ਆ, ਬੌਂਦਲੇ ਜਿਹੀ ਹਾਲਤ ਦੇ ਵਿੱਚ ਆ। ਮੈਂ ਇਹਨੂੰ।